ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਾਰਿਆਂ ਦਾ ਸਵਾਗਤ ਹੈ। ਆਸ ਕਰਦੇ ਹਾਂ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਮਿੱਤਰੋ, ਆਹ ਤੁਹਾਨੂੰ ਮੱਝ ਦਿਖਾ ਰਹੇ ਹਾਂ ਆਪਣੀ ਲੰਡੀ। ਕੱਲ੍ਹ ਸੂਈ ਹੈ ਕਰਮ ਵਾਲੀ ਸ਼ਾਮ ਜੇ ਨੂੰ 3-4 ਕੁ ਵਜੇ। ਸਿੰਗ ਸੁੰਗ ਦੇਖ ਲਓ ਇਹਦੇ, ਪੋਪਲੇ ਲਏ ਹੋਏ ਆ ਦੋਨੇ। ਪੂਛ ਵੀ ਵਿਚਾਰੀ ਦੀ ਲੰਡੀ ਹੈ। ਸੋਹਣਾ ਜਾਨਵਰ ਨਾ ਦੇਖਿਆ ਕਰੋ ਮਿੱਤਰੋ, ਦੁੱਧ ਮੱਝ ਉਹੀ ਹੁੰਦੀ ਜਿਹੜੀ ਬਾਲਟਾ ਭਰਦੇ। 20 ਕਿੱਲੋ ਦੀ ਇਹਦੀ ਲੈਬ ਚਵਾਈ ਹੋਈ ਹੈ HLDP 'ਚ, ਸਰਕਾਰੀ ਸੰਸਥਾ 'ਚ ਚਵਾਈ ਹੋਈ ਹੋਈ ਹੈ। 20 ਕਿੱਲੋ ਦਾ ਸਰਟੀਫਿਕੇਟ ਹੈ ਇਹਦਾ। ਬਾਕੀ ਸੂਏ ਬਹੁਤ ਆ ਇਹ। ਇਹ ਪਿੱਠ ਪੁੜਾ ਨਾ ਕਿਸੇ ਕਿਸੇ ਮੈਂਸ ਦੇ, ਲੱਖਾਂ ਮੈਸਾਂ 'ਚੋਂ ਇੱਕ ਅੱਧਾ ਹੀ ਆਉਂਦਾ ਜਿਹੜਾ ਇਹਦੇ ਲੱਗਿਆ ਕਰਮ ਵਾਲੀ ਦਾ। ਆਹ PC 327 ਦੇ ਬੱਚੇ ਨੂੰ ਜਨਮ ਦਿੱਤਾ ਇਹਨੇ। ਝੋਟਾ ਸੀ ਆਪਣੇ ਕੋਲ ਬਹੁਤ ਟੌਪ ਕੁਆਲਿਟੀ ਦਾ, ਉਹਦੀ ਕੱਟੀ ਨੂੰ ਜਨਮ ਦਿੱਤਾ ਇਹਨੇ। ਪਹਿਲਾਂ ਵਾਲਾ ਇਹਦੇ ਮਗਰ ਕੱਟਾ ਨਵਾਬ ਦਾ, ਉਹ ਵੀ ਬਹੁਤ ਟੌਪ ਦਾ ਹੋ ਗਿਆ, 13 ਕੁ ਮਹੀਨਿਆਂ ਦਾ ਹੋ ਗਿਆ। ਇਹ ਮੱਝ ਆ ਮਿੱਤਰੋ ਆਪਣੀ ਲੰਡੀ। ਸਿੰਗ ਨਾ ਦੇਖਿਆ ਕਰੋ, ਪੂਛ ਨਾ ਦੇਖਿਆ ਕਰੋ, ਸ਼ੈਡ ਛੱਪਾ ਨਾ ਦੇਖਿਆ ਕਰੋ, ਮੱਝ ਉਹੀ ਹੁੰਦੀ ਜਿਹੜੀ ਬਾਲਟਾ ਭਰਦੇ। ਕੱਲੀ ਸੋਹਣੀ ਮੱਝ ਵੀ ਨਹੀਂ ਕੁਛ ਕਰਦੀ, ਉਹ ਸੁੰਦਰਤਾ ਹੋਵੇ ਤਾਂ ਚੱਲ ਉਹਦੇ ਵਰਗੀ ਨਾਲ ਰੀਸ ਹੀ ਨਹੀਂ। ਤੁਹਾਨੂੰ ਮਗਰੋਂ ਕੱਪੜਾ ਕੁੱਪੜਾ ਲਾਹ ਕੇ ਦਿਖਾਉਣਾ ਇਹਦਾ। ਮਿੱਤਰੋ ਲਾਹ ਤਾ ਕੱਪੜਾ। ਜਿਹੜੀ ਇਹਦੀ ਚਮੜੀ ਆ ਨਾ, ਕਾਗਜ਼ ਹੁੰਦਾ ਜਿਹੜਾ ਕਾਗਜ਼, ਕਾਗਜ਼ ਤੋਂ ਵੀ ਪਤਲੀ ਆ। ਸ਼ੈਡ ਵੀ ਹੈ ਜ਼ਰੂਰ ਥੋੜ੍ਹੀ ਜਿਹੀ, ਪਾਸਾ ਰੱਖਦੀ ਹੈ ਇਹ ਬਹਿਣੀ ਵਾਲੇ ਪਾਸਿਓਂ, ਇੱਧਰੋਂ ਕੋਈ ਚੱਕਰ ਨਹੀਂ ਹੁੰਦਾ। ਹਾਂ ਦੇਖੋ ਮਿੱਤਰੋ, ਕਿਰਪਾਨ ਜਿੱਡੀ ਹੈ, ਪੀਕਅਪ ਤੇ ਤਾਂ ਆਉਂਦੀ ਨਹੀਂ, ਮੇਚ ਨਹੀਂ ਆਉਂਦੀ, ਇਹ ਲੰਬਾਈ ਵੱਧ ਰਹਿ ਜਾਂਦੀ ਇਹਦੀ। ਉੱਚੀ ਬਹੁਤ ਤਾਂ ਬੋਰੀਆਂ ਬਾਰੀਆਂ ਪਾੜਦੀ ਹੈ ਇਹਦੀਆਂ ਤੰਮੇ। ਲੈ ਲੱਗਾ ਇਧਰੋਂ ਪੁੱਤ, ਇਧਰੋਂ। ਹਾਂ ਦੇਖੋ, ਉਧਰ ਨੂੰ ਜਾਊ, ਕਿਆ ਚੀਜ਼ ਹੈ। ਬਾਬਾ ਮਿਹਰ ਕਰੇ, ਦੱਸਿਓ ਕਿਵੇਂ ਲੱਗੀ ਹੈ ਇਹ। ਇਹ ਆਪਣੀ ਲੰਡੀ ਮੱਝ। ਉਹ ਆ ਗਈ ਆਪਣੀ ਮੇਲੇ ਵਾਲੀ, ਜਿਹੜੀ ਮੇਲੇ ਤੇ ਗਈ ਸੀ। ਹੁਣ ਇੱਥੋਂ ਕਰੋ ਚੈੱਕ ਇਹਦਾ ਪਿੱਠ ਪੁੜਾ ਕੀ ਲੱਗਿਆ ਕਰਮ ਵਾਲੀ ਨੂੰ। ਪਿਛਲੇ ਸੂਏ ਵੀ ਖਰੇ ਨੇ ਦਿੱਤਾ, 20 ਤੋਂ ਪਲੱਸ ਹੀ ਦਿੱਤਾ। ਹੁਣ ਕਰਮ ਵਾਲੀ ਸੂਆ ਹੋ ਗਈ 12ਵਾਂ, 12ਵਾਂ ਸੂਆ ਸੂਈ ਹੈ। ਪਰਮਾਤਮਾ ਇਹਨੂੰ ਲੰਮੀ ਉਮਰ ਲਾਵੇ। ਬਾਕੀ ਤੁਹਾਡੇ ਵਰਗੇ ਭਾਈਆਂ ਦਾ ਸਾਥ ਹੁੰਦਾ। ਇਧਰ ਪੁੱਤ, ਇਧਰ, ਇਧਰ ਪੁੱਤ। ਹੁਣ ਦੇਖਿਓ ਮਿੱਤਰੋ, ਜਦੋਂ ਉਧਰ ਨੂੰ ਜਾਊਗੀ, ਦੇਖੋ ਦੋ ਚਵਾਈਆਂ ਹੋ ਗਈਆਂ ਇਹਦੀਆਂ। ਕੱਲ੍ਹ ਆਥਣੇ ਹੋ ਗਈ, ਤੜਕੇ ਕਰਤੀ ਇੱਕ, ਰਾਤ ਚੰਘਾ ਦੇ ਕੁਛ ਬੱਚੇ ਨੂੰ। ਕਮੈਂਟ ਕਰਕੇ ਦੱਸਿਓ ਭਰਾਵੋ ਕਿਵੇਂ ਲੱਗੀ ਆਪਣੀ ਇਹ ਲੰਡੀ ਮੱਝ। ਲੰਡੀ ਮੱਝ ਕਹਿੰਦੇ ਨੂੰ ਕਰ ਸ਼ਰਮ ਜਿਹੀ ਆਉਂਦੀ ਹੈ, ਐਡੀ ਵੱਡੀ ਮੱਝ ਨੂੰ ਲੰਡੀ ਕਹਿਣਾ ਕੰਮ ਤਾਂ ਗਲਤ ਹੀ ਹੁੰਦਾ।
ਇਹਦਾ ਨਾਂ ਫੋਰਚੂਨਰ, ਆਪਣੀ ਮੱਝ ਦਾ ਨਾਂ ਫੋਰਚੂਨਰ ਹੈ ਵੀ ਵਾਕਈ ਫੋਰਚੂਨਰ ਹੈ, ਬਹੁਤ ਵੱਡੀ ਮੱਝ ਹੈ ਬਾਬੇ ਦੀ ਕਿਰਪਾ ਨਾਲ। ਇਹਦੀਆਂ ਮੱਝਾਂ ਬਾਈ ਘਰ ਘਰ ਨਹੀਂ ਜੰਮਦੀਆਂ। ਇਹਦੀ 5 ਕਿਲੋ ਦੀ ਤਾਂ ਅਗਾੜੀ ਹੈ, 5 ਤੋਂ 5.5 ਹੋਊ, 4.75 ਨਹੀਂ ਰਹਿੰਦੀ। ਆਹ ਕੱਟੀ ਨੂੰ ਜਨਮ ਦਿੱਤਾ ਨੇ, ਕੱਟੀ ਬਹੁਤ ਪਿਆਰੀ ਕੱਟੀ ਹੈ, ਨਿੱਕਾ ਜਿਹਾ ਮੂੰਹ ਆ ਡੱਬੀ ਵਰਗਾ ਕਰਮ ਵਾਲੀ ਦਾ। ਕੱਟੀ ਦੀ ਬਹੁਤ ਜ਼ਿਆਦਾ ਉਡੀਕ ਸੀ, ਪਰਮਾਤਮਾ ਨੇ ਸੁਣ ਲਈ। ਬਾਕੀ ਭਾਈਆਂ ਦੀਆਂ ਦੁਆਵਾਂ ਹੁੰਦੀਆਂ ਨਾ, ਜਦੋਂ ਆਪਾਂ ਆਪ ਨਹੀਂ ਕਿਸੇ ਦਾ ਮਾੜਾ ਕਰਦੇ ਤੇ ਰੱਬ ਸਾਡਾ ਕਿਵੇਂ ਕਰ ਜੂ, ਗੱਲ ਸਹੀ ਹੈ ਨਾ। ਜਦੋਂ ਅਸੀਂ ਨਹੀਂ ਕਿਸੇ ਦਾ ਮਾੜਾ ਕਰਦੇ ਤੇ ਰੱਬ ਸਾਡਾ ਕਿਵੇਂ ਕਰ ਜੂ। ਇਹ ਹੈ ਮਿੱਤਰੋ ਆਪਣੀ ਲੰਡੀ ਮੱਝ, ਪਰਮਾਤਮਾ ਸੁੱਖ ਰੱਖੇ, ਇਹਦੀ ਲਾਈਵ ਚਵਾਈ ਕਰਾਵਾਂਗੇ ਐਤਕੀ, ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਕਰਾਵਾਂਗੇ। ਇਹ ਆ ਗਈ ਆਪਣੀ ਵੱਡੀ ਮੱਝ ਜਿਹੜੀ ਮੇਲੇ ਗਈ ਸੀ, ਇਹਦੇ 25 ਕੁ ਦਿਨ ਰਹਿ ਗਏ। ਨਾੜਾਂ ਨੂੜਾਂ ਇਹਦੇ ਵੀ ਉਵੇਂ ਝਲਕਦੀਆਂ ਪਿੰਡੇ ਦੇ, ਆ ਦੇਖੋ ਦੂਰੋਂ ਮੋਟੇ ਚੰਮ ਦੀ ਲੱਗਦੀ ਹੈ ਗੱਲ ਕਰ, ਚਮੜੀ ਇਹਦੀ ਬਾਹਲੀ ਬਰੀਕ ਹੈ ਇਹਦੀ ਵੀ ਕਰਮ ਵਾਲੀ ਦੀ। ਆਹ ਦੇਖੋ ਜਮਾਂ ਕਾਗਜ਼ੀ ਹੈ, ਜਿੱਥੋਂ ਮਰਜ਼ੀ ਚੁੰਡੀ ਭਰ ਲਿਆ ਉਵੇਂ ਇੱਕਰੀ ਹੈ। ਲੈ ਆਹ ਦੇਖ ਉਵੇਂ ਭਰੀ ਜਾਂਦੀ ਹੈ, ਨਹੀਂ ਐਡੇ ਐਡੇ ਚੰਮ 'ਚ ਕਿੱਥੇ ਭਰੀਆਂ ਜਾਂਦੀਆਂ। ਦੇਖੋ ਜਮੇ ਕਾਗਜ਼ ਆ, ਜਮੇ ਕਾਗਜ਼। ਆਹ ਦੇਖੋ ਬਾਕੀ ਥੱਲੋਂ ਥੱਲੋਂ ਇਹ ਵੀ ਝੋਲੀ ਕਰਮ ਵਾਲੀ ਬਹੁਤ ਵੱਡੀ ਹੈ ਇਹਦੀ, ਦੁੱਧ ਇਹ ਬਹੁਤ ਲਾਉਂਦੀ ਆ, ਮਾੜੇ ਬੰਦੇ ਦੀ ਨਿਗਾਹ ਹੱਲ ਜਾਂਦੀ ਹੈ ਦੇਖ ਕੇ, ਕਰਮ ਵਾਲੀ ਤਿਆਰ ਹੁੰਦੀ ਹੈ। ਆਹ ਇਹਦੀ ਕੱਟੀ ਆ ਗਈ, ਕੱਟੀ ਇਹ ਬਹੁਤ ਟੌਪ ਕੁਆਲਿਟੀ ਮੰਨੇ, ਜੈਡ ਬਲੈਕ ਇਹ ਹੈ, 13 ਕੁ ਮਹੀਨਿਆਂ ਦੀ ਹੋ ਗਈ, ਮਗਰੋਂ ਬਹੁਤ ਚੌੜੀ ਮਾਨੀ ਇਹਨੇ ਝੋਟੀ ਨੇ। ਬਾਕੀ ਪਰਮਾਤਮਾ ਕਰੇ ਇਹ ਆਵੇਗੀ ਆਪਣੀ ਸਾਹੀਵਾਲ ਚ ਕਰਾਓ ਜੈ। 17 ਕਿਲੋ ਪਹਿਲੇ ਸੂਏ ਦਾ, ਐਤਕੀ ਵੀ 17 ਕੀ ਦਿੱਤਾ ਖਰਾ, ਛੱਡੀ ਨਹੀਂ ਗਈ ਭਰਾਵੋ, ਹੱਥ ਨੇ ਚੋਈ ਤੜਕੇ ਸੂ ਪਈ। ਇਹ ਇਹਦੀ ਬੈੜ ਹੈ, ਇਹਨੂੰ ਪੰਜਵਾਂ ਛੇਵਾਂ ਮਹੀਨਾ ਲੱਗ ਰਿਹਾ, ਪੰਜਵਾਂ ਕੁ। ਤੇ ਇਹ ਆ ਗਏ ਆਪਣੇ ਇੱਥੇ ਜਾਨਵਰ, ਤੇ ਚਾਰ ਝੋਟੀਆਂ ਟੌਪ ਕੁਆਲਿਟੀ ਦੀਆਂ ਤੇ ਇੱਕ ਕੱਟਾ ਆਪਣਾ ਬਾਹਰ ਖੜਾ ਬਾਹਰਲੇ ਪਾਸੇ ਉਧਰ, ਉਹਨਾਂ ਦੇ ਵੀ ਤੁਹਾਨੂੰ ਕਰਾਵਾਂਗੇ ਕਿਤੇ ਦਰਸ਼ਨ। ਦੱਸਿਓ ਭਰਾਵੋ ਆਪਣੇ ਜਾਨਵਰ ਕਿਵੇਂ ਲੱਗੇ। ਤੇ ਬਾਕੀ ਇੱਕ ਰਿਕੁਐਸਟ ਆ ਸਾਰੇ ਭਰਾਵਾਂ ਨੂੰ, ਭਰਾ ਬਣ ਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, Sandhu dairy farm sardulgarh, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦੇ ਆ। ਭਾਈਆਂ ਦਾ ਪਿਆਰ ਮਿਲੇ ਤਾਂ ਬੰਦਾ ਕੀ ਨਹੀਂ ਕਰ ਸਕਦਾ। ਇੰਨੀ ਕੁ ਰਿਕੁਐਸਟ ਹੀ ਆ ਤੁਹਾਡੇ ਕੋਲੇ, ਇੰਨਾ ਕੁ ਕੰਮ ਕਰ ਦਿਓ ਭਰਾਵੋ। ਇਹ ਦੇਖੋ ਭਾਈ ਲੰਬਾਈ ਦੇਖੋ ਇਹਦੀ ਬੈਠੀ ਦੀ, ਧੌਣ ਇਹਦੀ ਅੱਡੀ ਹੈ। ਇਹਦੇ ਬੱਚਿਆਂ ਦੀਆਂ ਧੌਣਾਂ ਨਾ ਜਿਹੜੀਆਂ ਬਹੁਤ ਲੰਮੀਆਂ ਧੌਣਾਂ, ਇਹ ਬੈਠੀਆਂ ਖੁਰਲੀ ਦੇ ਆਮ ਹੀ ਦੇਖੀ ਨੇ ਵਿੱਚ ਕੀ ਪਾਤਾ ਕੁਛ ਕਿ ਨਹੀਂ ਪਾਇਆ। ਇਹ ਮਿੱਤਰ ਆਪਣੇ ਜਾਨਵਰ, ਇਹ ਸਾਹੀਵਾਲ ਦਾ ਬੱਚਾ ਆ ਗਿਆ ਆਪਣਾ ਵੱਛੀ ਦਾ। ਇਹ ਵੱਛੀ ਆ ਗਈ ਆਪਣੀ, ਇਹਦੀ ਮਾਂ ਲਈ ਸੀ ਭਰਾਵੋ ਆਪਾਂ ਜਰਸੀ ਦੇ ਪੇਟੋਂ ਹੋਈ ਹੈ ਇਹ, ਉਹ ਵਿਚਾਰੀ ਪਰਮਾਤਮਾ ਨੂੰ ਪਿਆਰੀ ਹੋ ਗਈ। ਝੋਲੀ ਝੋਲੀ ਦੇਖੋ ਇਹਦੇ ਕੀ ਗੱਲਾਂ ਬਾਤਾਂ, ਇਹ ਵੀ ਕਰਾ ਦੂ ਕੁਛ, ਸਿੰਗ ਸੁੰਗ ਕਢਾਏ ਆ ਇਹਦੇ। ਬਾਕੀ ਆਪਣੇ ਜਾਨਵਰ ਉਹ ਮਗਰਲੇ ਪਾਸੇ ਆ ਗਏ ਉਧਰ ਸਾਰੇ।
ਤੇ ਦੱਸਿਓ ਭਰਾਵੋ ਕਮੈਂਟ ਕਰਕੇ ਕਿਵੇਂ ਲੱਗੇ। ਲੰਬਾਈ ਲੰਬੂਈ ਉਹ ਵੱਛੀ ਦੀ ਬਹੁਤ ਆਪਣੀ। ਪਰਮਾਤਮਾ ਦੀ ਕਿਰਪਾ ਨਾਲ ਜਾਨਵਰ ਆਪਣੇ ਸਾਰੇ ਟੌਪ ਦੇ ਆ ਗਏ। ਜਿਹੜਾ ਮੇਲੇ ਮੂਲੇ ਹੋਣ ਲੱਗ ਗਏ, ਇਹਨਾਂ ਨੇ ਭਰਾਵੋ ਬਹੁਤ ਵਧੀਆ ਕੰਮ ਕਰਿਆ। ਇੱਥੇ ਹੀ ਕੈਨੇਡਾ ਮਿੱਤਰੋ ਆਪਣੀ ਤਾਂ, ਕਿਤੇ ਜਾਣ ਦੀ ਲੋੜ ਨਹੀਂ। ਇਹਨਾਂ ਨੂੰ ਪਾਲ ਲਓ, ਚੰਗੇ ਰਹੋਗੇ। ਬਹੁਤ ਟੌਪ ਦਾ ਸਹਾਇਕ ਧੰਦਾ। 15 ਤੋਂ ਪਲੱਸ ਵਾਲੀ ਮੱਝ ਹੋਵੇ, ਕਦੇ ਘਾਟਾ ਨਹੀਂ ਪਾਉਂਦੇ, ਆਪਾਂ ਲਿਖ ਕੇ ਵੀ ਦੇ ਦੇਂਗੇ ਸਟਾਮ ਤੇ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ। ਚੈਨਲ ਨੂੰ ਭਰਾ ਬਣ ਕੇ ਲਾਜ਼ਮੀ ਸਬਸਕ੍ਰਾਈਬ ਕਰਿਓ। Sandhu dairy farm sardulgarh, ਨਾਲੀ ਦਾ ਏਰੀਆ ਹੈਗਾ ਆਪਣਾ, ਸਰਸੇ ਦਾ, ਘੱਗਰ ਦਾ। ਬਾਕੀ ਧੰਨਵਾਦ ਬਾਈ ਸਾਰਿਆਂ ਦਾ। ਆਹ ਦੇਖੋ ਇਹਦੇ ਨਾੜਾਂ ਨੂੜਾਂ ਹੁਣ ਝਲਕਦੀਆਂ ਨਾ ਉਵੇਂ ਜਿਵੇਂ ਬਿਜਲੀ ਘਰ ਹੁੰਦਾ, ਧੁੱਪ 'ਚ ਤਾਂ ਬਾਹਲੀਆਂ ਝਲਕਦੀਆਂ। ਬਾਕੀ ਧੰਨਵਾਦ ਬਾਈ ਸਾਰਿਆਂ ਦਾ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਸ਼ਾਇਦ ਅੱਜ ਜਗਰਾਉਂ ਜਾਈਏ, ਉੱਥੇ ਚਵਾਈ ਚੱਲੀ ਜਾਂਦੀ ਹੈ। ਬਸ ਤੁਰਾਂਗੇ ਹੁਣ, ਬਾਬਾ ਸੁੱਖ ਰੱਖੇ, 2 ਕੁ ਵਜੇ ਤੇ ਪਹੁੰਚਦੇ ਹਾਂ, ਦੇਖਦੇ ਜਾ ਕੇ ਕੀ ਗੱਲਬਾਤ ਆ, ਕਿੰਨੀਆਂ ਕੁ ਮੈਸਾਂ ਆਈਆਂ, ਕਿਵੇਂ ਕੁਛ ਆ, ਨੀਲੀ ਦੀਆਂ ਕਿੰਨੀਆਂ, ਮੋਹਰਾ ਦੀਆਂ ਕਿੰਨੀਆਂ, ਕਿਹੜੇ ਕਿਹੜੇ ਬਾਈ ਆਏ, ਤੁਹਾਨੂੰ ਸਾਰਿਆਂ ਦੇ ਨਾਲ ਗੱਲਬਾਤ ਕਰਾਵਾਂਗੇ, ਕਰਾਵਾਂਗੇ ਦਰਸ਼ਨ ਸਾਰਿਆਂ ਦੇ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।